ਏਕਤਾ ਦੇ ਸੰਬੰਧ ਦੇ ਵਿੱਚ ਅਸੀਂ ਦੋ ਫੋਰਮ ਹਾਜ਼ਰ ਹਾਂ। ਸਾਡਾ ਤੀਜਾ ਫੋਰਮ ਹੈ ਜਿਹੜਾ ਗੈਰ ਰਾਜਨੀਤਿਕ, ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਉਹ ਕਿਸੇ ਕਾਰਨਾਂ ਕਰਕੇ ਹਾਜ਼ਰ ਨਹੀਂ ਹੋ ਸਕੇ। ਇਸ ਕਰਕੇ ਅਸੀਂ ਦੋ ਫੋਰਮਾਂ ਨੇ ਅੱਜ ਦੀ ਮੀਟਿੰਗ ਦੇ ਉੱਤੇ ਏਕਤਾ ਤੇ ਲੰਮੀ ਚਰਚਾ ਕੀਤੀ ਹੈ। ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ। ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ, ਪਰ ਇਹ ਤਾਲਮੇਲ ਮੇ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰਮ ਅੱਜ ਪੂਰਾ ਨਹੀਂ, ਤੀਜਾ ਮੋਰਚਾ ਸਾਡੇ ਸ਼ਾਮਲ ਨਹੀਂ। ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ ਇਹ ਗੈਰ ਰਾਜਨੀਤਿਕ ਮੋਰਚਾ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਇਹ ਤਾਲਮੇਲ ਮੇ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ, ਉਹਨਾਂ ਨਾਲ ਰਾਏ ਕਰਕੇ ਅਗਲੀ ਮੀਟਿੰਗ ਰੱਖਣਗੇ। ਉਹਦੇ ਤੇ ਅਸੀਂ ਵਿਚਾਰ ਚਰਚਾ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਂਗੇ। ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ, ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੁੱਢ ਤੋਂ ਕਦਮ ਚੱਕੇ ਜਾਂਦੇ ਨੇ। ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਦੇ ਵਿੱਚ ਤਾਂ ਲਗਭਗ ਹੋ ਗਈਆਂ, ਇਹਨਾਂ ਨਾਲ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ, ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜ਼ੀਟਿਵ ਰਵੱਈਏ ਤੋਂ ਅਸੀਂ ਸੰਤੁਸ਼ਟ ਹਾਂ ਕਿ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ, ਤੇ ਖਾਸ ਕਰਕੇ ਸੰਯੁਕਤ ਮੋਰਚੇ, ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ। ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ, ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ, ਜਿਹੋ ਜਿਹੀ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਐਂਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਤੱਕ ਆ ਰਹੀ ਹੈ, ਅਸੀਂ ਇਹ ਸਮਝਾਂਗੇ ਵੀ ਇਹ ਲੜਾਈ ਜਿੱਡੀ ਵੱਡੀ ਹੈ, ਇਹ ਸਾਡੇ ਕਿਸੇ ਵੀ ਇਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ। ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ, ਓਨਾ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ।
लगभग तालमेल में जो देश भर में बुलावा दे सके आंदोलन के लिए, उसके उसके निकट पहुंच गए हैं। तो ये होना चाहिए आने वाले समय में, क्योंकि एसकेएम नॉन पॉलिटिकल आज व्यस्त व्यस्त होने के कारण आ नहीं सका। इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले, जो सब जानते हैं, देश के किसान मजदूर सभी चाहते हैं सभी यूनियंस का एकता होना चाहिए। पंजाबी भी चाहते हैं, क्योंकि लोगों की भावना है भी आंदोलन जीता जाना चाहिए। तो आंदोलन मांगों के ऊपर जीत कर निकले, इसके लिए समय सबको एकता अनिवार्य है। इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नज़दीक चले गए, आगे की मीटिंग में और नज़दीक चले गए, आगे की मीटिंग में और नज़दीक चले गए और बातें को साफ करते गए। और आप देखेंगे इस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा भी इसमें हम सफल होंगे। तो
ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ, ਸਰ ਸਰ ਰਮਿੰਦਰ ਸਿੰਘ ਪਟਿਆਲਾ ਤੇ ਸਰ ਝੰਡਾ ਸਿੰਘ ਜੇਠੂਕੇ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਵਣ ਸਿੰਘ ਪੰਧੇਰ, ਸਰ ਜਸਵਿੰਦਰ ਸਿੰਘ ਲੌਂਗੋਵਾਲ, ਸਰ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਰਣਜੀਤ ਸਿੰਘ ਅਹ, ਸਰ ਦਿਲਬਾਗ ਰਣਜੀਤ ਸਿੰਘ ਰਾਜੂ, ਸਰ ਦਿਲਬਾਗ ਸਿੰਘ ਗਿੱਲ, ਸਰ ਤੇਜਵੀਰ ਸਿੰਘ ਤੇ ਸ਼੍ਰੀ ਆਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾ- ਹਾਜ਼ਰ ਹੋਏ। ਤੇ ਹੁਣ ਮੈਂ ਬੇਨਤੀ ਕਰਾਂ ਅਹ, ਉਗਰਾਹਾਂ ਸਾਹਿਬ ਗੱਲ।